ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਇੱਕ ਮਰੀਜ਼ ਨੂੰ ਆਪਣੇ ਹੀ ਪਤੀ ਦੇ ਸਕੈਨਿੰਗ ਸੈਂਟਰ ਤੇ ਰੈਫਰ ਕਰਨ ਵਾਲੀ ਮਹਿਲਾ ਡਾਕਟਰ ਤੇ ਚਾਰਜ ਸ਼ੀਟ ਦੀ ਤਿਆਰੀ ਚੱਲ ਰਹੀ ਹੈ। ਡਾਇਰੈਕਟਰ ਹੈਲਥ ਨੇ ਮਹਿਲਾ ਡਾਕਟਰ ਨੂੰ ਚਾਰਜ ਸ਼ੀਟ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਉਹਨਾਂ ਨੇ ਸਿਵਲ ਸਰਜਨ ਨੂੰ ਚਾਰਜ ਸ਼ੀਟ ਤਿਆਰ ਕਰ ਭੇਜਣ ਲਈ ਕਿਹਾ। ਇਸ ਮਾਮਲੇ ਦੀ ਪੁਸ਼ਟੀ ਕਰਦਿਆਂ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਨੇ ਕਿਹਾ, ਉਹਨਾਂ ਨੂੰ ਆਦੇਸ਼ ਮਿਲੇ ਨੇ, ਜਿਸ ਤੇ ਉਹਨਾਂ ਚਾਰਜ ਸ਼ੀਟ ਦਾ ਡਰਾਫਟ ਸਿਵਲ ਹਸਪਤਾਲ ਦੇ ਐਸਐਮਓ ਵੱਲੋਂ ਤਿਆਰ ਕਰ ਜਲਦੀ ਹੀ ਡਾਇਰੈਕਟਰ ਹੈਲਥ ਨੂੰ ਭੇਜਿਆ ਜਾਏਗਾ। ਉਹਨਾਂ ਕਿਹਾ ਕਿ ਉਸ ਤੋਂ ਬਾਅਦ ਚਾਰਜ ਸ਼ੀਟ ਜਾਰੀ ਕਰ ਦਿੱਤੀ ਜਾਏਗੀ। ਉਹਨਾਂ ਕਿਹਾ ਕਿ ਅਲਟਰਾਸਾਊਂਡ ਸੈਂਟਰ ਦੇ ਖਿਲਾਫ ਕਾਰਵਾਈ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਰੈਫਰ ਹੋ ਕੇ ਮਰੀਜ਼ ਉਹਨਾਂ ਦੇ ਕੋਲ ਆਉਂਦੇ ਸੀ ਅਤੇ ਸਕੈਨਿੰਗ ਕਰਾ ਕੇ ਚਲੇ ਜਾਂਦੇ ਸੀ। ਉਹਨਾਂ ਅੰਕੜੇ ਲੈ ਕੇ ਵੀ ਕਿਹਾ ਕਿ ਉਹਨਾਂ ਕੋਲ ਅਜਿਹੀ ਕੋਈ ਸ਼ਿਕਾਇਤ ਨਹੀਂ ਆਈ ਹੈ।
ਉਹ ਸਾਡੇ ਵੱਲੋਂ ਇੱਕ ਰਿਪੋਰਟ ਭੇਜੀ ਗਈ ਸੀ, ਉਹਦੇ ਆਧਾਰ ਤੇ ਸਰਕਾਰ ਵੱਲੋਂ ਹੁਣ ਚਾਰਜ ਸ਼ੀਟ ਲਈ ਕਿਹਾ ਗਿਆ। ਉਹ ਅਸੀਂ ਐਸਐਮਓ ਨੂੰ ਮਤਲਬ ਕਿ ਲੈਟਰ ਭੇਜਿਆ, ਜੋ ਵੀ ਉੱਥੋਂ ਆਏਗਾ ਅਸੀਂ ਅੱਗੇ ਸਰਕਾਰ ਨੂੰ ਭੇਜ ਦਿਆਂਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਦੇ ਵਿੱਚ ਇਹੀ ਆਇਆ ਸੀ, ਇੱਕ ਡਾਕਟਰ ਸਾਹਿਬ ਵੱਲੋਂ ਵੀ ਆਪਣੇ ਜਿਹੜੇ ਫੈਮਿਲੀ ਦਾ ਜਿਹੜਾ ਕਲੀਨਿਕ ਸੀਗਾ, ਅਲਟਰਾਸਾਊਂਡ ਸੈਂਟਰ ਸੀ, ਉੱਥੇ ਕੁਝ ਅਲਟਰਾਸਾਊਂਡ ਪ੍ਰੈਗਨੈਂਟ ਔਰਤਾਂ ਦੇ ਰੈਫਰ ਕੀਤੇ ਗਏ ਸੀ।
ਸਰ, ਇਹਦੇ ਵਿੱਚ ਕੁਝ ਬਰਾਮਦਗੀ ਵੀ ਹੋਈ ਹੈ ਕੁਝ?
ਨਹੀਂ, ਬਰਾਮਦਗੀ ਨਹੀਂ, ਇਹ ਕਿਹੜਾ ਕੋਈ ਕ੍ਰਿਮੀਨਲ ਅਫੈਂਸ ਸੀਗਾ ਵੀ ਇਹਦੇ 'ਚ ਬਰਾਮਦਗੀ ਹੋਊਗੀ।
ਮਸ਼ੀਨਾਂ ਵਗੈਰਾ ਕੁਝ?
ਨਹੀਂ, ਮਸ਼ੀਨ ਇਹਦੇ 'ਚ ਕੀ ਬਰਾਮਦ ਹੋਣੀ ਹੈ? ਇਹ ਤਾਂ ਅਸੀਂ ਰਿਕਾਰਡ ਐਨਾਲਾਈਜ਼ ਕਰਕੇ ਭੇਜਿਆ ਸੀਗਾ, ਉਹਦੇ ਰਿਕਾਰਡ ਦੇ ਆਧਾਰ ਤੇ ਰਿਪੋਰਟ ਭੇਜੀ। ਬਰਾਮਦਗੀ ਕੋਈ ਮਤਲਬ ਕਿ ਕ੍ਰਿਮੀਨਲ ਅਫੈਂਸ ਨਹੀਂ ਸੀਗਾ, ਇਹ ਡਿਪਾਰਟਮੈਂਟਲ ਇੱਕ ਇਨਕੁਆਰੀ ਸੀਗੀ।
ਤੁਹਾਡੇ ਵੱਲੋਂ ਸਰ ਜਿਹੜੀ ਰਿਪੋਰਟ ਹੈ ਤੁਹਾਡੇ ਕੋਲੇ ਆਈ ਹੈ ਵਿਭਾਗ ਵੱਲੋਂ ਔਰ ਤੁਸੀਂ ਅੱਗੇ ਜਿਹੜੀ ਹੈ ਭੇਜੀ ਹੈ, ਤਾਂ ਕੀ ਲੱਗਦਾ ਸਰ ਇਹਦੇ ਵਿੱਚ ਅ, ਕੋਈ ਥੋੜ੍ਹੀ ਬਹੁਤੀ ਕੋਈ ਜਾਣਕਾਰੀ ਕੁਝ?
ਨਾ, ਉਹ ਅਸੀਂ ਐਸਐਮਓ ਤੋਂ ਅੱਗੇ ਕਹਾਂਗੇ ਵੀ ਉਹਨਾਂ ਜਿਹੜੀ ਚਾਰਜ ਸ਼ੀਟ ਹੈ ਉਹ ਬਣਾ ਕੇ ਭੇਜ ਦੇਣਗੇ ਤੇ ਉੱਤੇ ਸਰਕਾਰ ਨੇ ਜੋ ਫੈਸਲਾ ਲੈਣਾ ਹੋਊਗਾ, ਉਹ ਸਰਕਾਰ ਆਪਣਾ ਫੈਸਲਾ ਲੈ ਲਊਗੀ।
ਸਰ, ਮਰੀਜ਼ਾਂ ਦੀ ਸ਼ਿਕਾਇਤਾਂ ਦਾ ਵੀ ਜ਼ਿਕਰ ਆ ਰਿਹਾ ਕਿ ਦੋ ਸੌ ਤਰਤਾਲੀ ਦੇ ਕਰੀਬ ਦੋ ਮਹੀਨਿਆਂ 'ਚ ਜਿਹੜੇ ਆ ਪ੍ਰਾਈਵੇਟ ਸਕੈਨ ਹੋਏ।
ਉਹ ਕੋਈ ਮਰੀਜ਼ ਦੀ ਸ਼ਿਕਾਇਤ ਨਹੀਂ ਸੀ। ਉਹ ਮੈਂ ਉੱਥੇ ਗਿਆ ਸੀ ਤਾਂ ਮੈਨੂੰ ਆਫ the record ਪਤਾ ਲੱਗਿਆ ਸੀ। ਉਸ ਤੋਂ ਬਾਅਦ ਅਸੀਂ ਡਾਟਾ ਐਨਾਲਾਈਜ਼ ਕੀਤਾ ਸੀ। ਕਿਸੇ ਪੇਸ਼ੈਂਟ ਦੀ ਕੋਈ ਸ਼ਿਕਾਇਤ ਨਹੀਂ ਸੀ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।